ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ ਤੇ ਜੀ ਤੁਹਾਡਾ ਸਵਾਗਤ ਆ। ਹੋਰ ਸੁਣਾਓ ਜੀ, ਤੁਹਾਡੇ ਸਾਰਿਆਂ ਦੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀਆਂ ਦੇਣ। ਤੇ ਆਪਾਂ ਤੁਹਾਡੇ ਲਈ ਬਹੁਤ ਹੀ ਪਿਆਰਾ ਤੇ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਆਪਾਂ ਨੇ ਇਹ ਵਾਲੀ ਜਾਕਟ ਲਾਈ ਹੋਈ ਆ। ਹਾਂਜੀ, ਇਹ ਹੈਗਾ ਆਪਣਾ ਮਗਰਲਾ ਪੱਲਾ, ਕਟਾਮਾਂ ਵਾਲਾ ਆਪਣੇ ਬਾਰਡਰ ਕਰਕੇ ਇਹ ਵਾਲਾ ਡਿਜ਼ਾਈਨ ਪਾਇਆ। ਮਗਰਲਾ ਪੱਲਾ ਆਪਣਾ ਹੈਗਾ ਕੰਪਲੀਟ ਜੀ। ਇੱਕ ਇਹਦੀ ਪੱਟੀ ਆ ਜਿਹੜੀ ਮੂਹਰਲਾ ਪੱਲਾ ਜਾਣੀ ਕਿ ਇਹ ਵੀ ਆਪਣਾ ਕੰਪਲੀਟ ਆ। ਇਹ ਵਾਲਾ ਡਿਜ਼ਾਈਨ ਆ ਜਿਹੜਾ ਬਹੁਤ ਪਿਆਰਾ ਲੱਗਦਾ ਬਣਿਆ ਹੋਇਆ। ਹਾਂਜੀ, ਆ ਜੇਬ ਕੱਢੀ ਹੋਈ ਆ ਤੇ ਇੱਕ ਪੱਟੀ ਆਪਣੀ ਜਿਹੜੀ ਮੂਹਰਲਾ ਪੱਲਾ ਹੈ ਉਹ ਲਾਇਆ ਹੋਇਆ। ਠੀਕ ਆ ਜੀ। ਜਿਹੜੀਆਂ ਇਹ ਡਿਜ਼ਾਈਨ ਦੀਆਂ ਮਗਰਲੀਆਂ ਸਲਾਈਆਂ ਨੇ, ਠੀਕ ਆ ਜੀ, ਉਹ ਆਪਣੀਆਂ ਸਾਰੀਆਂ ਪੁੱਠੀਆਂ ਪੁੱਠੀਆਂ ਪੈ ਜਾਂਦੀਆਂ ਨੇ। ਮੂਹਰਲੀ ਸਿਲਾਈ 'ਚ ਡਿਜ਼ਾਈਨ ਬਣਨਾ ਇਹ ਵਾਲਾ ਤੇ ਸਾਰੀਆਂ ਸਲਾਈਆਂ ਬਾਕੀ ਆਪਣੀਆਂ ਜਿਹੜੀਆਂ ਮਗਰਲੀਆਂ ਜਿੰਨੀਆਂ ਵੀ ਸਲਾਈਆਂ ਹੁੰਦੀਆਂ ਨੇ ਉਹ ਸਾਰੀਆਂ ਪੁੱਠੀਆਂ ਪੁੱਠੀਆਂ ਪੈ ਜਾਂਦੀਆਂ ਨੇ। ਇਹੀ ਡਿਜ਼ਾਈਨ ਦੀ ਇੱਕ ਆਪਾਂ ਨੇ ਆਹ ਵਾਲੀ ਜਾਕਟ ਤਿਆਰ ਕੀਤੀ ਆ, ਸੇਮ ਇਹੀ ਡਿਜ਼ਾਈਨ ਆ, ਹਲੇ ਬਟਨ ਲਾਉਣ ਵਾਲੇ ਨੇ ਤੇ ਇਹ ਆਪਣੀ ਉਹ ਸਾਰੀ ਕੰਪਲੀਟ ਆ। ਠੀਕ ਆ ਜੀ, ਇਹ ਵਾਲੀ ਤੇ ਮੋਢੇ ਵੀ ਇਹਦੇ ਬਣਾਏ ਹੋਏ ਨੇ, ਸੇਮ ਹੀ ਇਹੀ ਡਿਜ਼ਾਈਨ ਆ। ਬਹੁਤ ਹੀ ਸੌਖਾ ਡਿਜ਼ਾਈਨ ਤੇ ਬਣਿਆ ਹੋਇਆ ਬਹੁਤ ਪਿਆਰਾ ਲੱਗਦਾ। ਦੇਖੋ ਆ ਪੱਲਾ ਬਹੁਤ ਪਿਆਰਾ ਲੱਗਦਾ ਬਣਿਆ ਹੋਇਆ। ਹਾਂਜੀ, ਆਪਾਂ ਨੇ ਕੁੰਡੇ ਪਾ ਲਏ ਨੇ, 11 11 ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ, ਉਹਦੇ ਹਿਸਾਬ ਨਾਲ ਆਪਾਂ ਨੇ ਕੁੰਡੇ ਪਾ ਲਏ ਨੇ। ਆਪਣੀ ਆ ਗਈ ਹੈ ਸਿੱਧੀ ਸਾਈਡ ਪਹਿਲੀ ਸਿਲਾਈ। ਪਹਿਲਾਂ ਆਪਾਂ 6 ਕੁੰਡੇ ਸਿੱਧੇ ਪਾ ਲਾਂਗੇ ਜੀ, ਧਾਗਾ ਮਗਰਲੀ ਸਾਈਡ ਰੱਖ ਕੇ 6 ਕੁੰਡੇ ਆਪਾਂ ਨੇ ਇੱਦਾਂ ਸਿੱਧੇ ਪਾ ਲੈਣੇ। ਹਾਂਜੀ, ਇਹ ਵਾਲੇ 6 ਕੁੰਡਿਆਂ ਤੋਂ ਆਪਾਂ ਪਹਿਲੇ ਕੁੰਡੇ ਤੋਂ ਹੀ ਇਹ ਵਾਲਾ ਡਿਜ਼ਾਈਨ ਸਟਾਰਟ ਕਰ ਲਿਆ ਹੈ, ਆਪਾਂ ਨੇ ਕੋਈ ਕੁੰਡਾ ਐਕਸਟਰਾ ਨਹੀਂ ਰੱਖਿਆ। ਠੀਕ ਆ ਜੀ, 6 ਕੁੰਡੇ ਆਪਾਂ ਨੇ ਸਿੱਧੇ ਪਾ ਲਏ ਨੇ। ਹੁਣ ਆਪਾਂ ਨੇ ਕੀ ਕਰਨਾ, ਆਹ ਦੋ ਕੁੰਡਿਆਂ ਦਾ ਆਪਾਂ ਨੇ ਇੱਕ ਕੁੰਡਾ ਬਣਾ ਲੈਣਾ ਇੱਦਾਂ। ਦੋ ਕੁੰਡਿਆਂ ਦੇ ਆਪਾਂ ਨੇ ਸਿੱਧੀ ਸਾਈਡ ਤੋਂ ਇੱਕ ਕੁੰਡਾ ਬਣਾ ਲਿਆ ਤੇ ਇੱਕ ਆਪਾਂ ਨੇ ਇੱਥੇ ਜਾਲੀ ਪਾ ਲਈ। ਠੀਕ ਹੈ ਜੀ, ਜਿਹੜਾ ਇੱਥੇ ਆਪਾਂ ਨੇ ਇੱਕ ਕੁੰਡਾ ਘਟਾਇਆ ਉਹ ਆਪਾਂ ਨੇ ਆਹ ਵਾਲਾ ਕੁੰਡਾ ਵਧਾ ਲਿਆ। ਇੱਕ ਕੁੰਡਾ ਆਪਾਂ ਸਿੱਧਾ ਪਾ ਲਾਂਗੇ ਜੀ, ਫਿਰ ਇੱਥੇ ਘੁਮਾ ਕੇ ਜਾਲੀ ਪਾ ਲਾਂਗੇ ਤੇ ਇਹ ਕੁੰਡੇ ਨੂੰ ਇੱਦਾਂ ਘੁਮਾ ਕੇ ਸਿੱਧਾ ਕਰ ਲਾਂਗੇ ਤੇ ਬੈਕ ਸਾਈਡ ਤੋਂ ਇਹ ਕੁੰਡੇ ਨੂੰ ਆਪਾਂ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਦਾਂਗੇ। ਠੀਕ ਆ ਜੀ, ਇਹੀ 11 ਜਿਹੜੇ ਆਪਣੇ ਕੁੰਡੇ ਨੇ, ਪਹਿਲੀ ਸਿਲਾਈ 'ਚ ਇਹੀ 11 ਕੁੰਡਿਆਂ ਦਾ ਡਿਜ਼ਾਈਨ ਹੈ, ਇਹੀ ਰਿਪੀਟ ਕਰਨੇ ਨੇ ਆਪਾਂ ਨੇ ਜੀ। 6 ਕੁੰਡੇ ਆਪਾਂ ਨੇ ਸਿੱਧੇ ਪਾ ਲਏ, 2 ਕੁੰਡਿਆਂ ਦਾ ਆਪਾਂ ਨੇ ਇੱਕ ਕੁੰਡਾ ਕਰ ਲਿਆ ਸਿੱਧੀ ਸਾਈਡ ਤੋਂ ਅਤੇ ਇੱਕ ਆਪਾਂ ਨੇ ਕੁੰਡਾ ਇੱਥੇ ਵਧਾ ਲਿਆ, ਜਿਹੜਾ ਇੱਥੇ ਘਟਾਇਆ ਸੀ ਉਹ ਆਪਾਂ ਨੇ ਇੱਥੇ ਵਧਾ ਲਿਆ ਜੀ ਕੁੰਡਾ। ਇਹ ਆਪਾਂ ਕੁੰਡਾ ਸਿੱਧਾ ਪਾ ਲਿਆ, ਇੱਥੇ ਆਪਾਂ ਨੇ ਫਿਰ ਜਾਲੀ ਪਾ ਲਈ, ਇੱਕ ਕੁੰਡਾ ਵਧਾ ਲਿਆ, ਇੱਥੇ ਫਿਰ ਆਪਾਂ ਨੇ ਬੈਕ ਸਾਈਡ ਤੋਂ 2 ਕੁੰਡਿਆਂ ਦਾ ਇੱਕ ਕਰਤਾ, ਠੀਕ ਹੈ ਜੀ। ਇਹ ਆਪਣੇ 5 ਕੁੰਡੇ ਨੇ, ਇਹ 6 ਕੁੰਡੇ ਆ, 5 6 11 ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਹੈ, ਠੀਕ ਹੈ ਜੀ। ਹੁਣ 6 ਕੁੰਡੇ ਆਪਾਂ ਫਿਰ ਸਿੱਧੇ ਪਾਵਾਂਗੇ। 6 ਕੁੰਡੇ ਆਪਣੇ ਸਿੱਧੇ ਹੋ ਗਏ ਜੀ। ਹੁਣ ਆਹ 2 ਕੁੰਡਿਆਂ ਦਾ ਆਪਣੇ ਮੂਹਰਲੀ ਸਾਈਡ ਤੋਂ ਇੱਦਾਂ ਮੂਹਰਲੀ ਸਾਈਡ ਤੋਂ ਆਪਣੇ 2 ਕੁੰਡਿਆਂ ਦਾ ਇੱਕ ਕੁੰਡਾ ਬਣਾ ਲੈਣਾ। ਇੱਥੇ ਆਪਾਂ ਜਾਲੀ ਪਾ ਲਈ ਅਤੇ ਇੱਕ ਕੁੰਡਾ ਆਪਾਂ ਨੇ ਸਿੱਧਾ ਪਾ ਲਿਆ ਜੀ। ਇੱਥੇ ਫਿਰ ਇੱਦਾਂ ਘੁਮਾ ਕੇ ਜਾਲੀ ਪਾ ਲਈ ਅਤੇ ਇਹ ਕੁੰਡੇ ਨੂੰ ਆਪਾਂ ਇੱਦਾਂ ਘੁਮਾ ਕੇ ਸਿੱਧਾ ਕਰਕੇ ਬੈਕ ਸਾਈਡ ਤੋਂ 2 ਕੁੰਡਿਆਂ ਦਾ ਆਪਾਂ ਨੇ ਇੱਕ ਕੁੰਡਾ ਬਣਾ ਲੈਣਾ, ਠੀਕ ਆ ਜੀ। ਇਹ ਆਪਣੇ ਜਿਹੜੇ ਕੁੰਡੇ ਨੇ 6, ਇਹ ਆਪਾਂ ਨੇ ਫਿਰ ਸਿੱਧੇ ਪਾ ਲੈਣੇ। ਹਾਂਜੀ, ਪਹਿਲੀ ਸਿਲਾਈ ਆਪਣੀ ਹੋ ਗਈ ਆ ਕੰਪਲੀਟ। ਆਪਾਂ ਆ ਗਏ ਹਾਂ ਬੈਕ ਸਾਈਡ, ਆਪਣੀ ਆ ਗਈ ਹੈ ਜੀ ਦੂਜੀ ਸਿਲਾਈ। ਦੂਜੀ ਸਿਲਾਈ ਬੈਕ ਸਾਈਡ ਸਾਰੇ ਕੁੰਡੇ ਪੁੱਠੇ ਪੁੱਠੇ ਪੈਣੇ ਨੇ। ਇਹ ਸਿਲਾਈ ਆਪਣੀ ਸਾਰੀ ਪੁੱਠੀ ਪੁੱਠੀ ਕੰਪਲੀਟ ਹੋਊਗੀ। ਧਾਗਾ ਆਪਣੀ ਸਾਈਡ ਰੱਖ ਕੇ ਆਪਣੇ ਸਾਰੇ ਕੁੰਡੇ ਇੱਦਾਂ ਪੁੱਠੇ ਪੁੱਠੇ ਬੁਣਨੇ ਨੇ। ਜਿੰਨੇ ਵੀ ਇਹਦੀਆਂ ਸਿਲਾਈਆਂ ਮਗਰਲੀਆਂ ਪੈਣੀਆਂ ਨੇ ਜੀ, ਉਹ ਸਾਰੀਆਂ ਆਪਣੀਆਂ ਪੁੱਠੀਆਂ ਪੁੱਠੀਆਂ ਹੀ ਪੈਣੀਆਂ ਨੇ, ਠੀਕ ਆ ਜੀ। ਜਿਹੜੇ ਆਪਾਂ ਨੇ ਆਹ ਜਾਲੀ ਵਾਲਾ ਕੁੰਡਾ ਵਧਾਇਆ, ਇਹ ਵੀ ਆਪਾਂ ਨੇ ਨਾਲ ਇੱਦਾਂ ਬੁਣਨਾ ਹੈ। ਇਹ ਵਾਲਾ ਕੁੰਡਾ ਆਪਾਂ ਨੇ ਜਿਹੜਾ ਵਧਾਇਆ ਇੱਦਾਂ ਨਾਲ ਬੁਣਨਾ ਜੀ ਇਹ ਵੀ। ਠੀਕ ਆ ਜੀ, 2 ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ। ਹੁਣ ਆਪਾਂ ਆ ਗਏ ਹਾਂ ਬੈਕ ਸੌਰੀ ਸਿੱਧੀ ਸਾਈਡ ਅਤੇ ਹੁਣ ਆਪਣੇ ਕੀ ਕਰਨੇ ਆ, ਧਾਗਾ ਆਪਣੀ ਸਾਈਡ ਰੱਖਣਾ, 5 ਕੁੰਡੇ ਪੁੱਠੇ ਪਾਵਾਂਗੇ, 1 2 3 4 5, ਠੀਕ ਆ ਜੀ। 5 ਕੁੰਡੇ ਪੁੱਠੇ ਪਾ ਲਏ ਆਪਣੇ, ਧਾਗਾ ਮਗਰਲੀ ਸਾਈਡ। ਹੁਣ ਆਹ 2 ਕੁੰਡੇ ਆਪਾਂ ਨੇ ਮੂਹਰਲੀ ਸਾਈਡ ਤੋਂ ਇੱਦਾਂ 2 ਕੁੰਡਿਆਂ ਦਾ ਇੱਕ ਕੁੰਡਾ ਬਣਾ ਲੈਣਾ, ਠੀਕ ਆ ਜੀ। ਹੁਣ ਇੱਦਾਂ ਘੁਮਾ ਕੇ ਜਾਲੀ ਪਾ ਲਈ ਅਤੇ ਆਹ 3 ਕੁੰਡੇ ਆਪਾਂ ਸਿੱਧੇ ਪਾਵਾਂਗੇ, 1 2 3, ਠੀਕ ਆ ਜੀ। ਇੱਥੇ ਆਪਣਾ ਕੁੰਡਾ ਘੱਟ ਜਾਣਾ, ਇੱਥੇ ਆਪਣੇ ਕੁੰਡੇ ਵੱਧ ਜਾਣੇ ਆ, ਠੀਕ ਆ ਜੀ। ਇੱਥੇ ਆਪਾਂ ਜਾਲੀ ਪਾ ਕੇ ਇੱਕ ਕੁੰਡਾ ਵਧਾ ਲਾਂਗੇ। ਇੱਥੇ ਆਪਾਂ ਇੱਦਾਂ ਘੁਮਾ ਕੇ ਇਹ ਕੁੰਡਿਆਂ ਨੂੰ 2 ਨੂੰ ਬੈਕ ਸਾਈਡ ਤੋਂ ਇਹਨਾਂ ਦਾ ਇੱਕ ਕੁੰਡਾ ਆਪਾਂ ਕਰ ਦਾਂਗੇ, ਠੀਕ ਆ ਜੀ। ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ। ਹੁਣ ਆਪਾਂ ਇੱਥੇ 4 ਕੁੰਡੇ ਪੁੱਠੇ ਪਾਵਾਂਗੇ, 1 2 3 4, ਠੀਕ ਆ ਜੀ। ਇੱਕ ਕੁੰਡਾ ਆਪਣਾ ਇੱਧਰ ਘੱਟ ਗਿਆ ਅਤੇ ਇੱਕ ਕੁੰਡਾ ਆਪਣਾ ਇੱਧਰ ਘੱਟ ਜਾਣਾ। 6 ਕੁੰਡੇ ਸੀ ਇਹ, ਇਹਨਾਂ ਦੇ 4 ਕੁੰਡੇ ਰਹਿ ਜਾਣੇ ਆ ਆਪਣੀ ਤੀਜੀ ਸਿਲਾਈ 'ਚ। ਹੁਣ ਆਪਣੇ ਕੀ ਕਰਨਾ, ਮੂਹਰਲੀ ਸਾਈਡ ਤੋਂ ਇੱਦਾਂ 2 ਕੁੰਡੇ ਚੱਕਣੇ ਨੇ, 2 ਕੁੰਡਿਆਂ ਦਾ ਆਪਾਂ ਨੇ ਇੱਕ ਕੁੰਡਾ ਬਣਾ ਲਿਆ। ਇੱਥੇ ਆਪਣੀ ਜਾਲੀ ਪਾ ਲਈ ਅਤੇ 3 ਕੁੰਡੇ ਆਪਾਂ ਨੇ ਸਿੱਧੇ ਪਾ ਲਏ।
ਫਿਰ ਆਪਾਂ ਨੇ ਜਾਲੀ ਪਾ ਲਈ ਜੀ। ਫਿਰ ਆਹ ਕੁੰਡੇ ਨੂੰ ਇੱਦਾਂ ਘੁਮਾ ਕੇ ਸਿੱਧਾ ਕਰ ਲਿਆ, ਇਹਨੂੰ ਬੈਕ ਸਾਈਡ ਤੋਂ ਆਪਣੇ ਦੋ ਕੁੰਡੇ ਦਾ ਇੱਕ ਕੁੰਡਾ ਕਰ ਦੇਣਾ। ਠੀਕ ਆ ਜੀ। ਇਹ ਆਪਣੇ ਪੰਜ ਕੁੰਡੇ ਰਹਿ ਗਏ ਪੁੱਠੇ, ਇਹਨਾਂ ਨੂੰ ਪੁੱਠੇ ਬੁਣ ਲਾਂਗੇ। ਇਹ ਆਪਣੇ ਪੰਜ ਕੁੰਡੇ ਪੁੱਠੇ ਬੁਣ ਲਏ ਜੀ। ਆਪਣੀ ਹੋ ਗਈ ਤੀਜੀ ਸਿਲਾਈ ਕੰਪਲੀਟ। ਆਪਾਂ ਆ ਗਏ ਜੀ ਬੈਕ ਸਾਈਡ ਚੌਥੀ ਸਿਲਾਈ। ਇਹ ਸਾਰੇ ਕੁੰਡੇ ਆਪਣੇ ਪੁੱਠੇ ਪੁੱਠੇ ਪਾਣੇ ਨੇ, ਧਾਗਾ ਆਪਣੀ ਸਾਈਡ ਰੱਖਣਾ। ਸਾਰੀ ਸਿਲਾਈ ਆਪਾਂ ਇੱਦਾਂ ਪੁੱਠੇ ਪੁੱਠੇ ਕੁੰਡੇ ਬੁਣ ਕੇ ਕੰਪਲੀਟ ਕਰ ਲੈਂਦੇ ਹਾਂ। ਹਾਂਜੀ, ਆਪਣੀਆਂ ਚਾਰ ਸਿਲਾਈਆਂ ਹੋ ਗਈਆਂ ਕੰਪਲੀਟ। ਆਪਾਂ ਆ ਗਏ ਹਾਂ ਜੀ ਸਿੱਧੀ ਸਾਈਡ। ਚਾਰ ਸਿਲਾਈਆਂ 'ਚ ਆਪਣਾ ਇਹ ਵਾਲਾ ਡਿਜ਼ਾਈਨ ਵੀ ਕੰਪਲੀਟ ਹੋ ਗਿਆ ਹੈ। ਅਤੇ ਹੁਣ ਆਪਾਂ ਨੇ ਦੁਬਾਰਾ ਸਟਾਰਟ ਕਰਨਾ, ਜਿਵੇਂ ਆਪਾਂ ਨੇ ਪਹਿਲੀ ਸਿਲਾਈ ਪਾਈ ਸੀਗੀ ਉੱਦਾਂ ਹੀ ਆਪਾਂ ਨੇ ਪੰਜਵੀਂ ਸਿਲਾਈ ਪਾਉਣੀ ਹੈ। ਠੀਕ ਆ ਜੀ। ਧਾਗਾ ਮਗਰਲੀ ਸਾਈਡ ਰੱਖ ਕੇ ਆਪਣੇ 6 ਕੁੰਡੇ ਸਿੱਧੇ ਬੁਣਨੇ ਨੇ। 2, 3, 4, 5, 6। ਠੀਕ ਆ ਜੀ। ਆਹੀ ਦੋ ਸਿਲਾਈਆਂ ਆਪਣੇ ਵਾਰ-ਵਾਰ ਰਿਪੀਟ ਕਰਨੀਆਂ ਨੇ। ਦੋ ਸਿੱਧੀ ਸਾਈਡ ਹੋ ਜਾਂਦੀਆਂ ਨੇ, ਦੋ ਮਗਰਲੀ ਸਾਈਡ, ਚਾਰ ਸਿਲਾਈਆਂ ਹੋ ਜਾਂਦੀਆਂ ਨੇ। ਹੁਣ ਆਪਣੇ ਦੁਬਾਰਾ ਸੀ ਜਿਹੜੀ ਆਪਣੇ ਪਹਿਲੀ ਸਿਲਾਈ ਪਾਈ ਸੀ ਉਹੀ ਸਟਾਰਟ ਕਰਤੀ ਆ। ਫਿਰ ਉਸ ਤੋਂ ਬਾਅਦ ਆਪਣੇ ਆਹ ਪੁੱਠੇ ਵਾਲੀ ਕਰਾਂਗੇ। ਠੀਕ ਆ ਜੀ। ਹੁਣ ਆਪਣੇ 6 ਕੁੰਡੇ ਸਿੱਧੇ ਪਾ ਲਏ ਨੇ। ਹੁਣ ਆਪਾਂ ਨੇ ਕੀ ਕਰਨਾ, ਮੂਹਰਲੀ ਸਾਈਡ ਤੋਂ ਇੱਦਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਲੈਣਾ। ਇੱਥੇ ਆਪਣੇ ਜਾਲੀ ਪਾ ਲੈਣੀ ਆ। ਇਹ ਕੁੰਡੇ ਨੂੰ ਸਿੱਧਾ ਪਾਵਾਂਗੇ ਜੀ ਇੱਕ ਨੂੰ, ਫਿਰ ਜਾਲੀ ਪਾਵਾਂਗੇ ਅਤੇ ਇਹ ਕੁੰਡੇ ਨੂੰ ਇੱਦਾਂ ਘੁਮਾ ਕੇ ਸਿੱਧਾ ਕਰਕੇ ਬੈਕ ਸਾਈਡ ਤੋਂ ਆਪਾਂ ਨੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ। ਠੀਕ ਆ ਜੀ। ਫਿਰ 6 ਕੁੰਡੇ ਆਪਣੇ ਸਿੱਧੇ, 1, 2, 3, 4, 5, 6। ਠੀਕ ਆ ਜੀ। 6 ਕੁੰਡੇ ਆਪਣੇ ਸਿੱਧੇ ਪੈ ਗਏ। ਫਿਰ ਆਪਾਂ ਨੇ ਦੋ ਕੁੰਡਿਆਂ ਦਾ ਇੱਕ ਕਰ ਦੇਣਾ ਮੂਹਰਲੀ ਸਾਈਡ ਤੋਂ, ਘੁਮਾ ਕੇ ਇੱਦਾਂ ਧਾਗਾ ਜਾਲੀ ਪਾਵਾਂਗੇ ਅਤੇ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਘੁਮਾ ਕੇ ਜਾਲੀ ਪਾਵਾਂਗੇ ਅਤੇ ਇਹ ਕੁੰਡੇ ਨੂੰ ਇੱਦਾਂ ਸਿੱਧਾ ਕਰ ਲਾਂਗੇ ਅਤੇ ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਲਾਂਗੇ। ਹੁਣ ਆਪਾਂ ਨੇ 6 ਕੁੰਡੇ ਫਿਰ ਸਿੱਧੇ ਪਾ ਲੈਣੇ। ਹਾਂਜੀ, ਆਪਣੀਆਂ ਪੰਜ ਸਿਲਾਈਆਂ ਹੋ ਗਈਆਂ ਕੰਪਲੀਟ। ਆਪਾਂ ਆ ਗਏ ਹਾਂ ਜੀ ਬੈਕ ਸਾਈਡ ਛੇਵੀਂ ਸਿਲਾਈ। ਇਹ ਸਾਰੀ ਸਿਲਾਈ ਆਪਣੀ ਪੁੱਠੀ ਪੁੱਠੀ ਬੁਣ ਕੇ ਕੰਪਲੀਟ ਕਰ ਲੈਂਦੇ ਹਾਂ। ਹਾਂਜੀ, ਡਿਜ਼ਾਈਨ ਦੀਆਂ ਆਪਣੀਆਂ 6 ਸਿਲਾਈਆਂ ਹੋ ਗਈਆਂ ਕੰਪਲੀਟ। ਆਪਾਂ ਆ ਗਏ ਹਾਂ ਜੀ ਸਿੱਧੀ ਸਾਈਡ ਸੱਤਵੀਂ ਸਿਲਾਈ। ਪੰਜ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਧਾਗਾ ਮਗਰਲੀ ਸਾਈਡ ਲੈ ਕੇ ਜਾਵਾਂਗੇ। ਆਹ ਦੋ ਕੁੰਡਿਆਂ ਦੇ ਆਪਾਂ ਨੇ ਇੱਕ ਕੁੰਡਾ ਬਣਾ ਲੈਣਾ ਅਤੇ ਇੱਥੇ ਜਾਲੀ ਪਾਵਾਂਗੇ। ਤਿੰਨ ਕੁੰਡੇ ਫਿਰ ਆਪਣੇ ਸਿੱਧੇ ਹੋਣਗੇ। ਇੱਥੇ ਫੇਰ ਆਪਾਂ ਨੇ ਜਾਲੀ ਪਾ ਲੈਣੀ। ਇਹ ਕੁੰਡੇ ਨੂੰ ਇੱਦਾਂ ਘੁਮਾ ਕੇ ਸਿੱਧਾ ਕਰਕੇ ਬੈਕ ਸਾਈਡ ਤੋਂ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲੈਣਾ ਅਤੇ ਧਾਗਾ ਆਪਣੀ ਸਾਈਡ ਲੈ ਕੇ ਆਉਣਾ। ਚਾਰ ਕੁੰਡੇ ਆਪਣੇ ਪੁੱਠੇ। ਠੀਕ ਹੈ ਜੀ। ਧਾਗਾ ਮਗਰਲੀ ਸਾਈਡ, ਦੋ ਕੁੰਡਿਆਂ ਦਾ ਆਪਾਂ ਸਿੱਧੀ ਸਾਈਡ ਤੋਂ ਇੱਦਾਂ ਇੱਕ ਬਣਾਵਾਂਗੇ, ਜਾਲੀ ਪਾਵਾਂਗੇ ਅਤੇ ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ। ਇੱਥੇ ਘੁਮਾ ਕੇ ਫੇਰ ਜਾਲੀ ਬਣਾਵਾਂਗੇ ਜੀ। ਇਹਨੂੰ ਘੁਮਾ ਕੇ ਇੱਦਾਂ ਸਿੱਧਾ ਕਰਕੇ ਕੁੰਡੇ ਨੂੰ ਬੈਕ ਸਾਈਡ ਤੋਂ ਆਪਾਂ ਇੱਕ ਕੁੰਡਾ ਬਣਾ ਲਾਂਗੇ ਦੋ ਕੁੰਡਿਆਂ ਦਾ। ਧਾਗਾ ਆਪਣੀ ਸਾਈਡ ਅਤੇ ਪੰਜ ਕੁੰਡੇ ਆਪਣੇ ਪੁੱਠੇ ਹੋ ਗਏ, ਠੀਕ ਆ ਜੀ। ਤੇ ਧਾਗਾ ਮਗਰਲੀ ਸਾਈਡ ਲੈ ਕੇ ਗਏ ਆਪਾਂ। ਅੱਠਵੀਂ ਸਿਲਾਈ ਆਪਣੀ ਸਾਰੀ ਪੁੱਠੀ ਪੁੱਠੀ ਆ ਜਾਣੀ ਆ। ਇਹਨੂੰ ਆਪਾਂ ਕੰਪਲੀਟ ਕਰ ਲੈਂਦੇ ਆ। ਹਾਂਜੀ, 8 ਸਿਲਾਈਆਂ ਆਪਣੀਆਂ ਹੋ ਗਈਆਂ ਕੰਪਲੀਟ। ਇਹ ਵਾਲਾ ਜਿਹੜਾ ਡਿਜ਼ਾਈਨ ਆਪਣਾ ਇੱਦਾਂ ਬਣਦਾ ਹੈ, ਬਹੁਤ ਹੀ ਪਿਆਰਾ ਲੱਗਦਾ ਬਣਿਆ ਅਤੇ ਸੌਖਾ ਵੀ ਜੀ ਬਹੁਤ ਆ, ਕਿਉਂਕਿ ਇਹਦੀਆਂ ਜਿਹੜੀਆਂ ਬੈਕ ਸਾਈਡ ਵਾਲੀਆਂ ਸਿਲਾਈਆਂ ਉਹ ਸਾਰੀਆਂ ਪੁੱਠੀਆਂ ਪੁੱਠੀਆਂ ਪੈ ਜਾਣੀਆਂ ਨੇ ਅਤੇ ਸਿੱਧੀ ਸਾਈਡ ਸਿਰਫ ਪੁੱਠੇ ਸਿੱਧੇ ਕੁੰਡੇ ਨੇ, ਠੀਕ ਆ ਜੀ। ਹਾਂਜੀ, ਇਹ ਵਾਲਾ ਜਿਹੜਾ ਡਿਜ਼ਾਈਨ ਆ ਬਣਿਆ ਹੋਇਆ ਇੱਦਾਂ ਲੱਗਦਾ, ਠੀਕ ਆ ਜੀ। ਬਹੁਤ ਪਿਆਰਾ ਡਿਜ਼ਾਈਨ ਲੱਗਦਾ ਏ। ਅਤੇ ਤੁਹਾਨੂੰ ਇਹ ਵਾਲਾ ਜਿਹੜਾ ਡਿਜ਼ਾਈਨ ਆ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਹ ਆਪਣੀ ਜਾਕਟ ਬਣਾਈ ਹੋਈ ਆ। ਇਹ 'ਚ ਆਪਾਂ ਜਿਹੜੇ ਆਹ ਬਟਨ ਲਾਉਂਦੇ ਆ, ਠੀਕ ਆ ਜੀ, ਇਹ ਗਲੀਆਂ ਕਰਦੇ ਆ, ਇਹ ਆਪਣੇ 6 ਬਟਨਾਂ ਦੇ ਹਿਸਾਬ ਨਾਲ ਗਲੀਆਂ ਕੀਤੀਆਂ ਹੋਈਆਂ ਨੇ। 3 ਸਿਲਾਈਆਂ ਪਹਿਲਾਂ ਪੁੱਠੀਆਂ ਪਾ ਕੇ ਆਪਾਂ ਨੇ ਪਹਿਲੀ ਗਲੀ ਕੀਤੀ ਹੈ, ਠੀਕ ਆ ਜੀ। ਉਸ ਤੋਂ ਬਾਅਦ ਆਪਾਂ ਨੇ 15 15 ਸਿਲਾਈਆਂ ਇੱਕ ਸਾਈਡ ਦੀਆਂ, ਸਿੱਧੀ ਸਾਈਡ ਦੀਆਂ, ਠੀਕ ਹੈ ਜੀ। ਆਹ ਵਾਲੇ 1 2 3 4 5 6 7 8 9 10 11 12 13 14 15, 15 15 ਸਿਲਾਈਆਂ ਸਿੱਧੀ ਸਾਈਡ ਤੋਂ ਗਿਣਦੇ ਹਾਂ ਆਪਾਂ, ਵਿੱਚ ਗੈਪ ਰੱਖ ਕੇ ਇਹ ਗਲੀਆਂ ਕੀਤੀਆਂ ਹੋਈਆਂ ਨੇ, ਠੀਕ ਹੈ ਜੀ। 6 ਆਪਣੇ ਬਟਨ ਲੱਗ ਜਾਂਦੇ ਆ। ਜੇ ਤੁਸੀਂ ਥੋੜ੍ਹਾ ਜ਼ਿਆਦਾ ਨਜ਼ਦੀਕ ਲਾਉਣਾ ਚਾਹੁੰਦੇ ਹੋ ਤਾਂ ਇਹ ਤੋਂ ਘੱਟ ਕੇ ਆਪਾਂ ਯਾਨੀ ਕਿ ਇਹ ਜਿਹੜੀਆਂ ਆਪਣੀ ਸਿਲਾਈਆਂ ਘਟਾ ਸਕਦੇ ਹਾਂ, ਉਹਦੇ ਹਿਸਾਬ ਨਾਲ ਬਟਨ ਲੱਗ ਸਕਦੇ ਨੇ, ਠੀਕ ਹੈ ਜੀ। ਵੈਸੇ ਆਪਾਂ ਜੇ 15 15 ਸਿਲਾਈਆਂ ਛੱਡਦੇ ਹਾਂ, ਯਾਨੀ ਕਿ ਇਹ ਜਾਕਟ ਆ ਜਿਹੜੀ ਆਪਣੀ 18 'ਤੇ ਮੋਢੇ ਕੱਢੇ ਹੋਏ ਨੇ, ਕਾਫੀ ਬੜੀ ਆ ਵੀ ਐਂ ਛੋਟੀ ਜਿਹੀ ਜਾਕਟ ਨਹੀਂ ਗੀ। ਫਿਰ ਉਦੋਂ ਬਾਅਦ 18 'ਤੇ ਮੋਢੇ ਕਰਕੇ 7.5 ਤੇ 8 ਦੇ ਕਰੀਬ ਆਪਣਾ ਮੋਢਾ ਹੈ, ਠੀਕ ਆ ਜੀ। ਹਾਂਜੀ, 25 ਇੰਚ ਤਿਆਰ ਆ ਆਪਣੀ ਇਹ ਜਾਕਟ, ਠੀਕ ਆ ਜੀ। ਜਿਹੜੇ ਹਿਸਾਬ ਨਾਲ ਉਹਨਾਂ ਨੇ ਆਪਾਂ ਨੂੰ ਦੱਸਿਆ ਸੀ ਉਸੇ ਹਿਸਾਬ ਨਾਲ ਬਣਾਈ ਹੋਈ ਆ, ਤਾਂ ਕਰਕੇ ਆਪਾਂ ਨੇ ਜਿਹੜੇ ਬਟਨ ਨੇ 6 ਬਟਨ ਇਹ 'ਚ 15 15 ਸਿਲਾਈਆਂ ਸਿੱਧੀ ਸਾਈਡ ਦੀਆਂ ਆਪਣੀ ਗਿਣ ਕੇ ਲਾਏ ਹੋਏ ਨੇ। ਅਤੇ ਇਹ ਵਾਲਾ ਡਿਜ਼ਾਈਨ ਆ ਜਿਹੜਾ ਤੁਹਾਨੂੰ ਕਿੱਦਾਂ ਦਾ ਲੱਗਿਆ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਜਿਹੜੇ ਮੇਰੇ ਚੈਨਲ 'ਤੇ ਜੀ ਨਵੇਂ ਨੇ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੈਂ ਤੁਹਾਨੂੰ ਅਗਲੀ ਵੀਡੀਓ ਨਾਲ ਮਿਲਾਂਗੀ, ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।